ਮਿੰਟ ਪਹਿਲਾਂ ਸਾਡੀ ਲੜਾਈ ਹੋ ਕੇ ਹਟੀ ਆ ਦੂਜੇ ਬੰਦੇ ਨਾਲ ਵੀ। ਅੱਛਾ ਲੱਗ ਰਹਾ ਹੈ ਇਸਕੋ। ਕੀ ਹੋਏ ਰੰਗ ਬਰੰਗੇ ਬਾਲ, ਮੈਂ ਤੇ ਬਾਲ ਪੱਟ ਦੇਣੇ ਆ।
ਉਹ ਨਹੀਂ, ਮੈਂ ਕੇਸ ਕਰਨਾ ਤੇ।
ਆਪਣੇ ਬਾਗ ਆ ਦੇਖੋ ਜੀ, ਇੱਥੇ ਚਾਹ ਦੇ ਮੌਕਾ ਦੇਖਣਾ ਹੈ ਅੱਜ। ਮੰਦਿਰ ਦੇ ਅਸੀਂ ਦਰਸ਼ਨ ਕਰਕੇ ਆਏ ਆ ਤੇ ਸਾਨੂੰ ਮਿਲ ਗਿਆ
ਕਾਂਗੜੀ ਧਾਮ।
ਕਾਂਗੜੀ ਧਾਮ ਕਹਿੰਦੇ ਉਦਾਂ। YouTube ਵਾਲਿਓ, ਹੁਣ ਅਸੀਂ ਚੱਲ ਪਿਆ, ਸਾਡਾ ਹੋਟਲ ਸੀ। ਆ ਦੇਖੋ, ਦੂਜਾ ਦਿਨ ਚੱਲ ਪਿਆ ਤੇ ਗੱਡੀ ਸਾਡੀ ਤਿਆਰ ਹੈ, ਬੰਦੇ ਵਿੱਚ ਬਹਿ ਗਏ ਆ। ਤੇ ਪਹਾੜ ਇਦਾਂ ਦੇ ਥੋੜੇ ਅੱਗੇ ਆ ਕੇ ਦਿਖਾਲਦੇ, ਇੱਥੇ ਦਿਖਦਾ ਨਹੀਂ ਪਿਆ। ਤੇ ਬੰਦੇ ਅੰਦਰ ਬੈਠੇ ਆ। ਹਾਂਜੀ, ਉੱਠ ਗਏ ਬਾਜੀ?
ਬੰਦ ਕਰੀ ਕਿਹਦਾ ਨਾ।
ਉੱਠ ਗਏ ਬਾਜੀ ਨੂੰ ਦਾ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਜੀ।
ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ
ਠੀਕ ਹੋ ਭਾਈ?
ਹੋਰ ਭਾਜੀ, ਦਿਨ ਚੜਿਆ ਅੱਜ, ਕਿੱਦਾਂ ਦਾ ਲੱਗਿਆ ਤੁਹਾਨੂੰ? ਛਿੱਕਾਂ ਲੱਗ ਗਈਆਂ ਦੇਖੋ, ਏਦਾਂ ਠੰਡ ਲੱਗ ਜਾਂਦੀ ਇੱਥੇ ਕਈ ਵਾਰ। ਚਲੋ ਮੈਂ ਹੁਣ ਮੈਨੂੰ ਭਾਜੀ ਉਹਨਾਂ ਨੇ ਸੀਟ ਦੇ ਦਿੱਤੀ ਹੈ ਮੋਰਲੀ। Thank you ਭਰਾ ਜੀ, ਧੰਨਵਾਦ ਤੁਹਾਡਾ। ਭਰਾ ਮੇਰੇ ਨੇ ਹਲੇ ਦਾੜੀ ਬੰਨੀ ਆ, ਹਲੇ ਨਹੀਂ ਵੀਡੀਓ ਚ ਆਉਣਾ ਇਹਨੇ, ਹਲੇ ਨਹੀਂ, ਠਹਿਰ ਕੇ ਆਉਂਗਾ। ਹਾਂਜੀ, ਉੱਪਰਲੇ ਪਾਸੇ ਹੈਗਾ ਦਸੰਬਰ ਤੇ ਥੱਲੇ ਹੈਗਾ ਦੂਜਾ ਇਹ ਜੂਨ ਮਹੀਨਾ, ਜੂਨ ਮਹੀਨਾ, ਜੂਨ ਮਹੀਨਾ ਆ। ਜਦੋਂ ਮੈਂ ਬਹੁਤ ਵੱਡਾ ਬਲੌਗਰ ਬਣ ਜਾਣਾ ਨਾ, ਆਦਾਂ ਦੀ ਗੱਡੀ ਮੈਂ ਜ਼ਰੂਰ ਲਊਂਗਾ। ਭਾਜੀ ਨਾ ਖੋਲੋ ਕਿਸੇ ਦੀ ਗੱਡੀ, ਐਵੇਂ ਹੋਰਨ ਵੱਜਣ ਆਪੂੰਗਾ। ਇਹ ਵੀ ਭਾਈ ਰਾਈਡਰ ਹੀ ਲੱਗਦਾ ਮੈਨੂੰ। ਇੱਕ ਮਿੰਟ ਦੇਖ, ਪਲਟ ਕੇ ਦੇਖਦਾ। ਨਾ ਜਾ ਰਹੇ ਆ ਉਹ ਕੈਂਪ ਦੇਖਣ। ਕੈਂਪ ਅਸੀਂ ਰਹਿਣਾ ਤਾਂ ਹੈ ਨਹੀਂਗਾ, ਚਲੋ ਅੱਜ ਅਸੀਂ ਪੁੱਛ ਕੇ ਜਾਈਏ। ਤੇ ਡੋਗੀ ਆ ਦੇਖੋ, ਕੈਂਪ ਦੀ ਵਿਊ ਦੇਖੋ।
ਕੀ ਮੰਡੀ। ਸੱਚੀ ਸੱਚੀ ਦੱਸਿਓ ਕੀ ਕੀਤਾ।
ਆ ਦੇਖੋ ਭਾਜੀ, ਵਿਊ ਚੈੱਕ ਕਰੋ ਇੱਥੇ ਦਾ। ਦਸੰਬਰ ਮਹੀਨਾ ਤੇ ਜੂਨ ਮਹੀਨਾ ਇਕੱਠਾ ਚੱਲਣ ਦਿਆ। ਤੇ ਆਹ ਵੀ ਜਿਪਸੀ ਦੇਖੋ ਇੱਕ ਵਾਰੀ। ਭਾਈ, ਤੁਸੀਂ ਜਿਪਸੀ ਕਿੱਥੋਂ ਲੈਣੀ ਆ?
ਭਾਈ, ਉਹ ਲੱਗੀ ਜਿਪਸੀ ਉੱਪਰ ਲਾਲ ਆਪਣੀ।
ਤੁਹਾਡੀ ਆ ਰੈੱਡ?
ਰੈੱਡ ਸਾਡੀ ਆ।
ਬੰਦਾ ਮਿਲ ਗਿਆ ਜੀ ਰੈੱਡ ਵਾਲਾ।
ਜਿਮਨੀ ਵੀ ਸਾਡੀ ਆ।
ਜਿਮਨੀ ਵੀ ਤੁਹਾਡੀ ਇਹਨਾਂ ਦੀ।
ਕੌਣ ਕਹਿਣ ਡਿਆ?
ਆਹ ਦੇਖੋ ਜੀ, ਪਾਣੀ ਕਿੰਨਾ ਵਧੀਆ ਚੱਲਣ ਦਿਆ। ਆਹ ਅੱਧਾ ਕੈਂਪ, ਜੇ ਅਗਲੀ ਵਾਰ ਆਵਾਂਗੇ ਤਾਂ ਕੈਂਪ 'ਚ ਰਵਾਂਗੇ। ਆਹ ਦੇਖੋ, ਅਸੀਂ ਕੱਲ ਰਾਤ ਵੀ ਇੱਥੇ ਰੁਕਣ ਲੱਗੇ ਸੀ, ਪਰ ਅਸੀਂ ਐਵੇਂ ਗਲਤੀ ਕਰ ਲਈ ਅੱਗੇ ਜਾ ਕੇ।
ਜੇ ਕਿਸੇ ਦੇ ਗਾਂ ਪਿਛਲਾ ਚੱਲ ਲੱਗ
ਇੱਥੇ ਜਿਹੜੇ ਰਾਤ ਇੱਥੇ ਰੁਕੇ ਹੋਣੇ, ਉਹਨਾਂ ਵਾਸਤੇ ਬ੍ਰੇਕਫਾਸਟ ਵੀ ਮਿਲਿਆ ਹੋਣਾ। ਤੇ ਉਹਦਾ ਭਰਾ।
ये जहाँ तक अपनी नजर जा रही है ना, वहां तक अपनी नहीं है।
हाँ, हाँ, ये होगा आपका सिर्फ इतना का, इतना का होगा आपका।
वो हमारा स्प्लेंडर लगा हुआ है ना, वो अपना बस।
हाँ, कौन सा स्प्लेंडर आपका है?
स्प्लेंडर। हाँ, हम वहाँ पे आए ना, बाइक पे आए हैं स्प्लेंडर।
ओके ओके, जिमनी भी आपकी हो गया। ये इतना का खत्ता इसका है, जहां से लेके उतना।
ਕਹਿੰਦਾ ਇੱਕ ਸਾਡੇ ਨਾਲ ਭਰਾ ਆਇਆ, ਉਹਨੇ ਲੜ ਪੈਣਾ ਮੇਰੇ ਨਾਲ, ਮੈਂ ਬੈਠਣਾ ਨਹੀਂ, ਪਰ ਇੰਨਾ ਡਰ ਵੀ ਹੋਣਾ ਚਾਹੀਦਾ ਭਰਾਵਾਂ ਦਾ। ਤੇ ਹੁਣ ਅਸੀਂ ਇੱਥੋਂ ਚੱਲ ਪਏ ਆ, ਉਹ ਜਿਹੜਾ ਅਸੀਂ ਦੇਖ ਕੇ ਆਏ ਆ ਨਾ ਕੈਂਪਿੰਗ, ਉਹ ਅਗਲੀ ਵਾਰ ਰੁਕਾਂਗੇ ਆਪਾਂ ਜੀ ਟਾਈਮ। ਗੱਡੀ ਸਾਡੀ ਸਟਾਰਟ ਆ, ਬੰਦੇ ਸਾਡੇ ਦੋ ਜਣੇ ਨਹੀਂ ਆ ਰਹੇ, ਪਤਾ ਨਹੀਂ ਕਿੱਥੇ ਰਹਿ ਗਏ। ਜਿਮਨੀ ਤੋਂ ਜਿਮਨੀ ਹੋਤੀ ਹੈ। ਸਾਰਿਆਂ ਨੇ ਕਾਹਲੀ ਕਾਹਲੀ ਕਾਹਦੇ ਤੁਰਨ ਦੇ ਆ, ਕਿਉਂਕਿ ਹੁਣੇ 2 ਮਿੰਟ ਪਹਿਲਾਂ ਸਾਡੀ ਲੜਾਈ ਹੋ ਕੇ ਹਟੀ ਆ ਦੂਜੇ ਬੰਦੇ ਨਾਲ। ਇਹ ਕਹਿੰਦਾ ਉਹ ਉੱਥੇ ਜਾਣਾ ਮੈਂ ਘੁੰਮਣ, ਇਹ ਕਹਿੰਦਾ ਮੈਂ ਜਾਣਾ ਹੀ ਜਾਣਾ ਜੋ ਮਰਜ਼ੀ ਹੋ ਜਾਵੇ। ਤੇ ਕੀ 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 ਚੱਕਰ ਕੀ ਪੈ ਗਿਆ ਸੀ ਬਾਈ ਵੀ ਦੱਸਿਓ।
ਚੱਕਰ ਕੀ ਪੈਣਾ ਯਾਰ, ਇੰਨੀ ਦੂਰ ਆਏ ਦੇ ਆ ਤੇ ਪਰ ਜਿਹੜੀ ਜਗ੍ਹਾ ਮਿਲਦੀ ਦੇਖਿਆ ਉੱਥੇ ਮੁੜ ਕੇ ਆਣਾ ਤੁਸੀਂ ਇੱਥੇ।
ਹਾਂਜੀ, ਇਹ ਤਾਂ ਹੈ। ਆਹ ਦੇਖੋ ਜਿਮਨੀਆਂ ਵਾਲੇ ਬਹੁਤ ਆਉਣ ਦੇ, ਦੇਖੋ ਤਿੰਨ ਜਿਮਨੀਆਂ ਇਕੱਠੀਆਂ ਨਹੀਂ, ਮੋਹਰੇ ਤਾਂ ਬਲੈਰੋ ਆ, ਪਿੱਛੇ ਪਾਸੇ ਜਿਮਨੀ ਆ। ਹਾਂ, ਤੇ ਉਹ ਦੇਖੋ, ਚਲੋ ਹੁਣ ਆਪਾਂ ਤੁਹਾਨੂੰ ਥੱਲੇ ਜਾ ਕੇ ਵਿਊ ਦਿਖਾ ਦਈਏ। ਹੁਣ ਆਏ ਤਾਂ ਹੈ, ਚਲੋ ਕੀ ਕਰਨਾ, ਹੁਣ ਜਾਣਾ ਤਾਂ ਪੈਣਾ ਹੀ ਭਾਜੀ ਹੁਣੀ ਸਾਡੇ ਨਾਲ, ਜਦ ਸਾਥ ਨਿਭਾਉਣਾ ਸਾਥ ਹੀ ਆਈ ਆ, ਫੇਰ ਕੀ ਕਰਨਾ। ਬੜੀ ਦੂਰ ਆ ਪੁਲ ਯਾਰ, ਉਹ ਬੜੀ ਦੂਰ ਆ ਉਹਦੇ ਜ਼ੂਮ। ਚਲੋ ਹੁਣ ਇੱਥੋਂ ਜਾਣਾ ਪੈਣਾ ਔਖੇ ਹੋ ਕੇ, ਪਰ ਵਿਊ ਚੈੱਕ ਕਰੋ, ਸ਼ਾਂਤੀ ਪ੍ਰਤੀਕ ਹੈ। ਬਾਪੂ ਜੀ ਦੇਖੋ, ਕਾਫੀ ਉੱਤਰ ਕੇ ਜਾਣਾ ਪੈਣਾ, ਫਿਰ ਚੜ੍ਹਨਾ ਬੜਾ ਔਖਾ ਹੋ ਜਾਣਾ ਵੀਰੇ। ਇਹ ਲੱਗੀ ਜਿੱਦਾਂ ਮਨੀ ਮਹੇਸ਼ ਤੋਂ ਨਹੀਂ ਉਤਰਦੇ ਹੁੰਦੇ, ਥੋੜਾ ਜਿਹਾ ਜ਼ੋਰ ਜਿਹਾ ਲੱਗਣ ਦਿਆ ਉੱਪਰ ਲੱਗੀ ਉਹ ਦਾ ਥੋੜਾ ਜਿਹਾ ਲੱਗਾ ਸਾਨੂੰ। ਹਾਂ, ਆਉਂਦੇ ਹਾਲੇ ਪਹੁੰਚਿਆ ਵੀ ਨਹੀਂ, ਉੱਪਰੋਂ ਸਾਨੂੰ ਹਾਕ ਆ ਰਹੀ ਆ। ਜਾ ਕੇ ਵਿਊ ਚੈੱਕ ਕਰੋ ਭਾਜੀ। ਵਾਕਈ ਆ ਬਲੌਗਰ, ਇਸ ਕਰਕੇ ਨਾ ਮੈਨੂੰ ਇੱਧਰ ਆਉਣਾ ਪੈ ਗਿਆ। ਜੇ ਮੈਂ ਕਦੇ ਨਾ ਵੀਡੀਓ ਬਣਾਉਂਦਾ ਹੁੰਦਾ ਤੇ ਮੈਂ ਕਦੀ ਵੀ ਨਹੀਂ ਆਉਣਾ ਸੀ ਇੰਨੀ ਦੂਰ। ਬੜੀ ਦੂਰ ਆ, ਉਹ ਉੱਥੋਂ ਆਇਆ ਸੀ। ਤੇ ਆਹ ਦੇਖਣ ਆਇਆ ਪੁਰਾਣਾ ਪੁਲ, ਆਹ ਦੇਖੋ। ਇਹ ਤਾਂ ਜਿੱਦਾਂ ਮਤਲਬ ਪੁਰਾਣੇ ਜ਼ਮਾਨੇ ਦੇ ਵਿੱਚ ਇਹ ਇੰਗਲੈਂਡ ਵਾਲਿਆਂ ਨੇ ਬਣਾਇਆ ਹੋਣਾ, ਪੱਕੀ ਗੱਲ ਹੈ। ਕਿਉਂ ਅੰਗਰੇਜ਼ਾਂ ਨੇ ਸ਼ਾਇਦ। ਉੱਪਰ ਫਰਸ਼ ਵੀ ਪਾਇਆ ਆ। ਅਸੀਂ ਆਹ ਪੁਲ ਤੇ ਆਏ ਆ, ਇਹਦਾ ਨਾਂ ਰੱਖਿਆ ਸੀ ਭੁਚਾਲ ਪੁਲ, ਕਿਉਂਕਿ ਇਹ ਪੁਲ ਹਿਲਦਾ ਆਇਆ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਪੂਰਾ ਹੀ ਹਿੱਲਣ ਦਿਆ। ਤੇ ਫਾਇਦਾ ਹੋ ਗਿਆ ਭਰਾ ਦੇ ਨਾਲ ਹੁਣ ਦਾ ਥੋੜਾ ਜਿਹਾ। ਕਿਉਂ ਭਾਜੀ, ਪੁਰਾਣਾ ਪੁਲ ਹੋਣਾ ਕਿ ਮੇਰੇ ਹਿਸਾਬ ਨਾਲ ਅੰਗਰੇਜ਼ਾਂ ਨੇ ਬਣਾਇਆ ਹੋਣਾ ਪੱਕਾ ਇਹ। ਤੇ ਅਸੀਂ ਨਾ ਇਹਨੂੰ ਕੋਸ਼ਿਸ਼ ਕਰਤਾ ਆ। ਕਿੱਧਰ ਹੀ ਚੱਲਾ ਉਹਨੇ ਬਹੁਤ ਰੌਲਾ ਪਾਇਆ ਆਪਣੀ ਨੇ।
ਲਓ ਜੀ, ਅਸੀਂ ਪਹੁੰਚ ਗਏ ਹੁਣ ਰੋਡ ਤੋਂ ਥੱਲੇ। ਅਸੀਂ ਜੋਗਿੰਦਰ ਨਗਰ ਵਾਲੇ ਰੋਡ ਤੇ ਆ ਗਏ ਆ। ਇੱਧਰ ਨੂੰ ਮਨਾਲੀ ਜਾਣਾ, ਮਨਾਲੀ ਅਸੀਂ ਜਾਣਾ ਨਹੀਂ ਕਿਉਂਕਿ ਸਾਨੂੰ ਪ੍ਰੋਬਲਮ ਪੈ ਗਈ, ਅਸੀਂ ਹੋਰ ਪਾਸੇ ਜਾਵਾਂਗੇ ਅੱਜ। ਤੇ ਪਹਾੜ ਦਾ ਵਿਊ ਦੇਖੋ, ਆ ਦੇਖੋ, ਆ ਲੜਾਈ ਹੋਣ ਦਈ ਹੈ ਜਿਹੜੀ ਅੱਗੇ ਪਿੱਛੇ ਵਾਲੀ ਵੀ ਮੈਂ ਮੋਹਰੇ ਬੈਠਣਾ, ਪਿੱਛੇ ਬੈਠਣਾ ਮੁੰਡਾ ਭਾਜੀ।
ਤੈਨੂੰ ਅੱਗੇ ਬਿਠਾਉਣਾ ਮੈਂ ਹੀ ਆ, ਪੁੱਛ ਲੱਗੇ ਇਹਨੂੰ ਵੀ।
ਹਾਂ ਹਾਂ, ਤੂੰ ਹੀ ਆ ਦੇਖੋ,
ਕੋਈ ਗੱਲ ਨਹੀਂ ਭਾ, ਤੂੰ ਕੋਈ ਗੱਲ ਨੀ।
ਧੱਕੇ ਹੀ ਖਾਣੇ ਤੂੰ।
ਆ ਦੇਖੋ। ਚਲੋ ਕਈ ਵਾਰ ਹੁੰਦਾ ਏਦਾਂ, ਚਲੋ ਕੀ ਕਰਨਾ। ਭਾਜੀ ਹੁਣੀ ਅਮੀਰ ਬੜੇ ਆ, 2000 ਦੀ ਤਾਂ ਟੀ-ਸ਼ਰਟ ਪਾਈ ਆ ਭਾਈ ਹੁਣੀ।
ਇਲੈਕਸ਼ਨ ਬੰਦੇ।
ਸਿੱਧੀ ਕਰੀ ਮਾੜੀ ਜੀ।
ਉਹ ਰੇਟ ਨਾ ਦੱਸ।
ਓਏ ਉਹ 299 ਓਏ ਜਾ।
ਸੋ ਤੇਰੀ ਮੈਂ ਸੋਹਣਾ ਸੀ ਚੰਗਾ, ਰੱਜ ਕੇ ਕੁੜੇ ਸ਼ਰੀਫ ਸੀ, ਨਾ ਕਰਦਾ ਦੰਗਾ।
ਅਗਲੀ ਰੀਲ ਆ ਰਹੀ ਹੈ ਭਾਜੀ। ਵਾਹ ਕੇ ਬਾਈ ਦਿਖਾਏ ਇੱਧਰ ਪਲੀਜ਼ ਗਿਵ ਮੀ।
Please give me your phone.
ਭਾਈ ਗਾਣੇ ਕੋਲ ਸਿਲੈਕਟ ਕਰ ਤੁਹਾਡੇ।
Calling ਹੈ ਜਲਦੀ।
ਹਾਂਜੀ, ਲਾਇਆ ਹੀ ਨਹੀਂ ਕੁਛ।
ਵਾਕਈ ਗਾਣਾ ਬਹੁਤ ਵਧੀਆ ਲੱਗਾ ਮੈਨੂੰ।
ਉਹ ਆਪ ਦੇ ਚੁਣ ਚੁਣ ਕੇ ਕਿੱਦਾਂ ਕਰਨ ਇਹ ਵਧੀਆ ਇਹਨਾਂ ਲਈ।
ਕਾਪੀਰਾਈਟ ਆ ਜਾਣਾ, ਨਹੀਂ ਤਾਂ ਮੈਂ ਪਾ ਜਾਣਾ ਸੀ ਪੂਰਾ। ਭਗਵਾਨ ਹੈ ਕਹਾਂ ਹੈ ਤੂੰ। ਅਸੀਂ ਹਲੇ ਲਿਫਾਫਾ ਖੋਲਿਆ ਸੀਗਾ, ਭਾਜੀ ਨੇ ਮੁਕਾ ਵੀ ਦਿੱਤਾ।
ਮੈਂ ਖਾਧਾ ਨਹੀਂ ਅਜੇ।
ਅਰੇ ਮੈਨੂੰ ਪਤਾ ਹੀ ਖਾਲੀ ਆਇਆ ਹੋਣਾ ਉੱਥੋਂ। ਭਾਜੀ ਤੁਸੀਂ ਖਾਲੀ ਕਰ ਦੇਤਾ।
ਦੋ ਤਿੰਨ ਦੇ ਕਿੱਦਾਂ ਲਿਆ ਕੇ ਰੱਖੇ ਆਪਣੇ ਲਈ।
ਉਹ ਦੇਖੋ ਉਹਨੀ ਦੋ, ਉਹ ਦੋ ਚਾਹ ਸਾਡੀ ਆ ਗਈ ਆ। ਪਹਿਲਾ ਲਿਫਾਫਾ ਭਾਜੀ ਨੇ ਖਾਲੀ ਦੇ ਦਿੱਤਾ ਸੀ, ਚਲੋ ਕੋਈ ਗੱਲ ਨਹੀਂ।
ਆ ਲੈ ਲਓ ਭਰਾ, ਹੁਣ ਤੁਸੀਂ ਖਾ ਲਓ ਭਰਾ।
ਚਾਹ ਪੀ ਕੇ ਨਿਕਲ ਗਏ ਆ ਤੇ ਨਾਲ ਬਾਅਦ ਵਿੱਚ ਚਾਹ ਤੋਂ ਬਾਅਦ ਲਿਮਕਾ ਪੀਣਾ ਬਹੁਤ ਜ਼ਰੂਰੀ ਹੈ, ਤੁਹਾਨੂੰ ਪਤਾ ਹੀ ਆ। ਤੇ ਭਾਜੀ ਨੂੰ ਭੁਜੀ ਬਾਅਦ ਵਿੱਚ ਖਾਂਦੇ ਆ।
ਲਿਖ ਲਿਆ ਮੈਂ ਕਿੰਨੇ ਸੀਗੇ? 200।
ਮੰਦਿਰ ਦੇ ਅਸੀਂ ਦਰਸ਼ਨ ਕਰਕੇ ਆਏ ਆ ਤੇ ਸਾਨੂੰ ਮਿਲ ਗਿਆ
ਕਾਂਗੜੀ ਧਾਮ।
ਕਾਂਗੜੀ ਧਾਮ ਕਹਿੰਦੇ ਉੱਦਾਂ, ਤੇ ਲੰਗਰ ਮਿਲ ਗਿਆ ਉੱਦਾਂ, ਕਾਂਗੜੀ ਧਾਮ ਵੀ ਕਹਿੰਦੇ ਇਹਨੂੰ। ਤੇ ਇਹ ਵੀ ਖਾ ਕੇ ਦੇਖਣਾ ਹੱਥਾਂ ਨਾਲ ਮੈਂ, ਬੜਾ ਸਵਾਦ ਆਉਣਾ।
ਚੈਨਲ ਸਬਸਕ੍ਰਾਈਬ ਕਰਨਾ।
ਰਹਿਣ ਦੇ ਭਾਜੀ, ਕੋਈ ਗੱਲ ਨਹੀਂ।
ਕਰਾ ਲਾ ਯਾਰ।
ਨਹੀਂ ਨਹੀਂ, ਕਰਾਉਣਾ ਨਹੀਂ ਅਸੀਂ। ਕੱਪੜੇ ਪਸੰਦ ਹੀ ਨਹੀਂ ਆਉਂਦੇ, ਜਿੱਥੇ ਉਤਰਦਾ ਉੱਥੇ ਟੀ-ਸ਼ਰਟ ਬਦਲ ਲੈਂਦਾ।
ਉਹ ਭਰਾਵਾ ਗਰਮੀ ਲੱਗ ਗਈ ਆ।
ਲੈ ਸੋਹਣੇ ਨੇ ਟੀ-ਸ਼ਰਟ ਪਾ ਲੈਣੀ ਬਸ।
ਉਹ ਹਿਮਾਚਲ ਚੋਂ ਆ ਗਿਆ, ਹੁਣ ਗਰਮੀ ਨਹੀਂ ਲੱਗੀ।
ਕਿ ਨਾ YouTube ਵਾਲਿਓ, ਇੱਥੇ ਨਾ ਰਾਵਣ ਜੀ ਨੇ ਆ ਕੇ ਸ਼ਿਵਲਿੰਗ ਦੀ ਸਥਾਪਨਾ ਕੀਤੀ ਸੀਗੀ ਤੇ ਲੰਗਰ ਇੱਧਰ ਵੀ ਲੱਗਾ ਹੋਇਆ ਦੇਖੋ ਜੀ।
ਉਹ ਲੰਗਰ ਲੱਗਾ ਸਾਹਮਣੇ। ਚਾਚੂ, ਤੇਰੇ ਕਰਮਾਂ 'ਚ ਵੀ ਆ ਲੰਗਰ ਸਾਹਮਣੇ।
ਤੇ ਇਹ ਬੈਜਨਾਥ ਦਾ ਇੱਕ ਇਤਿਹਾਸ ਆ ਵੀ ਇੱਥੇ ਕੋਈ ਸੁਨਿਆਰਾ ਨਾ ਆ ਕੇ ਦੁਕਾਨ ਨਹੀਂ ਪਾ ਸਕਦਾ, ਜੇ ਪਾਉਂਗਾ ਤਾਂ ਉਹਦੇ ਨਾਲ ਸੋਨਾ ਸਾਰਾ ਕਾਲਾ ਹੋ ਜਾਂਦਾ ਹੈ।
ਭਾਜੀ ਨੇ ਸਾਨੂੰ ਦੱਸੀ ਆਪਣੀ ਗੱਲ, ਠੀਕ ਹੈ ਭਾਜੀ।
ਦਾਲ, ਰਾਜਮਾ।
ਇੱਥੇ ਵੀ ਲੰਗਰ ਲੱਗਾ ਹੋਇਆ, ਉੱਥੇ ਵੀ ਲੰਗਰ ਛਕ ਕੇ ਆਇਆ। ਇੱਥੇ ਛਕ ਲਓ, ਛਕਣਾ ਨਹੀਂ ਛਕਿਆ ਜਿਨ੍ਹਾਂ ਨੇ।
ਕਾਂਗੜੀ ਧਾਮ ਹੈ।
ਆਪਣੇ ਬਾਗ ਆ ਦੇਖੋ ਜੀ, ਇੱਥੇ ਚਾਹ ਦੇ ਮੌਕਾ ਦੇਖਣਾ ਹੈ ਅੱਜ। ਕਾਫੀ ਟਾਈਮ ਹੀ ਲੱਗਣ ਦਿਆ ਸੀਗਾ ਇਹਨਾਂ ਤੋਂ ਆਉਣ ਦਾ। ਜਿੰਨੀਆਂ ਵੀ ਤਾਜ ਚਾਹ ਹੋਈ ਤੇ ਇੱਕ ਹੋਰ ਕਿਹੜੀ ਚਾਹ ਆ, ਟਾਟਾ ਚਾਏ, ਸਾਰੀਆਂ ਇੱਥੋਂ ਹੀ ਬਣ ਕੇ ਜਾਂਦੀਆਂ। ਦੇਖੋ ਜੀ, ਇਹ ਨਾ ਬ੍ਰਾਂਡ ਵਾਲੇ ਜਿਹੜੇ ਹੁੰਦੇ ਮੇਰੇ ਹਿਸਾਬ ਨਾਲ ਲਿਫਾਫੇ ਬਦਲਦੇ ਆ, ਬਾਕੀ ਚੀਜ਼ਾਂ ਤਾਂ ਇੱਥੋਂ ਹੀ ਬਣਦੀਆਂ। ਹੁਣ ਇਹ ਜਿਹਨੂੰ ਮਰਜ਼ੀ ਬਦਲ ਲਓ, ਧੱਕਾ ਨਾ ਤੇ ਸਾਡੇ ਆਪਣੇ ਬਾਗ ਆ ਜੀ। ਹੁਣੀ ਚਲੋ ਚਾਹ ਦੇ ਬੜੇ ਸ਼ੌਕੀਨ ਹੁੰਦੇ ਜਿਹੜੇ ਆਪਣੇ ਪੰਜਾਬੀ ਭਰਾ, ਤੇ ਅੱਜ ਚਾਹ ਤੁਹਾਨੂੰ ਦਿਖਾਤੀ ਆ। ਇਹ ਅਸੀਂ ਕਿੱਥੇ ਰੁਕੇ ਆ ਨਾ, ਗੋਲੀ ਵਾਲਾ ਪੱਤਾ ਪੀਣਾ ਇਹ ਸਾਡੇ ਵੱਲ ਗੋਲੀ ਵਾਲਾ ਹਾਂ, ਗੈਸ ਪੂਰੀ 20%।
ਠੰਡਾ ਪਾਣੀ।
ਬਸ ਆਹ ਦੇਖੋ, ਕਿਉਂਕਿ ਥੋੜਾ ਜਿਹਾ ਨਾ ਭਾਜੀ ਨੇ ਵੀਡੀਓ ਪਾਤੀ ਆ, ਦੇਖ ਲਿਓ। ਲੋ ਜੀ, ਛਕੋ ਜੀ ਛਕੋ।
ਛਕੋ।
ਇਹ ਚੀਜ਼ ਬਹੁਤ ਵਧੀਆ ਆ ਆਪਣੇ ਸਿਹਤ ਵਾਸਤੇ। ਇਹ ਬਹੁਤ ਮੇਰੇ ਹਿਸਾਬ ਨਾਲ ਜ਼ਰੂਰ ਪੀਓ ਕਰੋ। ਜਿਹੜੇ ਆਪਾਂ ਕੋਕ ਲਿਮਕਾ ਵਗੈਰਾ ਪੀਂਦੇ ਆ ਨਾ, ਇਹ ਸਹੀ ਨਹੀਂ ਹੈਗਾ। ਇਹ ਚੀਜ਼ ਬਹੁਤ ਵਧੀਆ ਆ।
ਬਣਿਆ ਬੜਾ ਘੈਂਟ ਮਾਮਾ।
Thank you ਭਾਜੀ, ਜਿਨ੍ਹਾਂ ਨੇ ਸਾਡੇ ਚਾਰ ਜਾਣੇ ਇੰਤਜ਼ਾਰ ਤਾਂ ਕਿਹਦਾ ਕਰਨ ਦੇ ਹੋ ਭਰਾ ਦਾ, ਪਤਾ ਨਹੀਂ ਕੀ
ਤੇਰਾ ਹੀ ਆ, ਚੁੱਕ ਲੈ।
ਚਾਹ ਤਾਂ ਉਧਰ ਚੜਿਆ, ਅਸੀਂ ਤਾਂ ਇੱਧਰ ਟਾਈਮ ਪਾਸ ਹੀ ਆ।
ਪਰਫਿਊਮ ਲਾਉਂਦੇ ਆ, ਕੱਪੜੇ ਚੇਂਜ ਕਰਦੇ ਆ।
ਜਿੱਦਾਂ ਮਤਲਬ ਕਈ ਵਾਰ ਬੰਦਾ ਪਹਿਲੀ ਵਾਰ ਆਉਂਦਾ ਨਾ, ਕਈ ਵਾਰ ਪਹਿਲੀ ਵਾਰ ਆਉਂਦਾ ਬੰਦੇ ਨੂੰ ਚਾਅ ਤਾਂ ਹੁੰਦਾ ਹੀ ਆ, ਚਾਅ ਤਾਂ ਹੁੰਦਾ ਹੀ ਪਹਿਲੀ ਵਾਰ ਜਦੋਂ ਆਉਣਾ ਬੰਦੇ ਨੂੰ।
ਉਹ ਚਾਹ ਤਾਂ ਉਧਰ ਆ।
ਇਸ ਕਰਕੇ ਅਸੀਂ ਆ ਗਏ ਆ ਹੁਣ।
ਭਾਈ ਵੇਟ ਕਿਹਦੀ ਕਰਨ ਦੀ?
ਵੇਟ ਭਾਜੀ ਹੋਣਾ ਦੀ।
ਉਹ ਤਾਂ ਪ੍ਰਿੰਸ ਤਿਆਰ ਹੋਣਗੇ।
ਭਾਈ ਦਾ ਸ਼ੂਟ ਆ ਨਾ ਅੱਜ। ਅੱਜ ਭਾਈ ਦਾ ਸ਼ੂਟ ਆ ਨਾ, ਉੱਥੇ ਸ਼ੂਟ ਵੱਜਣੀ ਤੇ ਠਾ ਬੇਲਪੁਰੀ ਖਾਣ ਲੱਗਾ ਕਿ ਸਾਨੂੰ
ਪੈਸੇ ਤੁਸੀਂ ਦੇਣੇ ਪਰ। ਚਲ ਅੱਗੇ ਚੱਲੀਏ, ਪਤਾ ਨੀ ਲੱਗੇ। ਉਹ ਭਰਾਵਾ ਅੱਗੇ ਆ ਨਹੀਂ ਪੈਸੇ ਮੰਗ ਮੰਗ ਕੇ ਖਾਂਦੇ ਆ।
ਮਾਲਕ ਆਦਾ ਏ। ਲੋ ਜੀ, ਮਕਲੌੜਗੰਜ ਵਾਲਿਓ, ਪਹੁੰਚ ਗਏ ਦੁਬਾਰਾ ਅਸੀਂ ਗਰਮੀਆਂ ਦੇ ਵਿੱਚ। ਆਹ ਰਾਣੇ ਨੇ ਵੀ ਜੈਕਟ ਇੱਥੇ ਪਾ ਲਈ ਆ ਕੇ, ਤੇ ਮੋਹਿਤ ਅੱਗੇ ਆ ਖੜਾ। ਆਹ ਭਾਜੀ ਦੇ ਸਟਾਈਲ ਦੇਖੋ ਬਦਲ ਗਿਆ ਹੁਣ ਵਾਕਈ। ਭਾਜੀ ਤੁਸੀਂ ਵੀ ਆ ਜਾਓ, ਤੁਸੀਂ ਵੀ ਕੱਪੜੇ ਕੁੱਪੜੇ ਬਦਲਿਆ ਕਰੋ, ਤੁਹਾਨੂੰ ਨਹੀਂ ਕੋਈ ਚਾਅ।
ਪੈਣਾ ਰਾਤ ਨੂੰ।
ਇੱਥੇ ਸਿੰਗਰ ਬੈਠਣਾ, ਇੱਥੇ ਇੱਕ ਇਤਿਹਾਸਿਕ ਸਿੰਗਰ, ਇਹਨਾਂ ਨੇ ਵੀਡੀਓ ਦਾ 400 ਰੁਪਏ ਲੈਂਦੇ ਆ। 150 150 150 150 ਬਣਾਇਆ ਵੀ ਇੱਕ ਬੰਦਾ ਸਾਡੇ ਨਾਲ ਆ ਰਿਹਾ, ਉਹਨੂੰ ਅਸੀਂ ਗਵਾ ਲੈਣਾ ਹਨਾ। ਇਹਦਾ ਭਰਿਆ ਨਾ ਸਾਰਾ ਉਹਦਾ ਮੋਹਿਤ ਦਾ ਦੇਖ ਪਹਿਲੇ ਲੁਕਣ ਦੇ, ਉਹਦੇ ਲੁਕਣ ਦੇ ਮੋਹਿਤ ਇੱਥੇ ਨਹੀਂ ਯਾਰ, ਅੱਧਾ ਨਾ ਕਰੋ।
ਮੇਰਾ। ਪਿੱਛੇ ਆ। ਆ ਦਿੱਤਾ ਵਾ ਦੇਖਾ।
ਹਾਂ ਦੇ ਚਾਹ ਪੀਣ ਰੁਕੇ ਆ ਤੇ ਚਾਹ ਅਸੀਂ ਪੀਵਾਂਗੇ। ਆ ਦੇਖੋ, ਇਹਦੀ ਵੀਡੀਓ ਬਣਾਵਾ, ਦੇਖ ਬਾਅਦ ਸੁਣ ਲਈ ਹੋਣੀ ਤੁਸੀਂ।
ਚਾय
ਭਾਜੀ ਹੋਣਾ ਤੇ ਭਾਜੀ ਤੁਹਾਡਾ ਨਾਂ ਕਰਨ ਨੇ ਨਾ, ਉਹਦਾ ਨਾਮ ਵੀ ਕਰਨ ਸਾਡੇ, ਉਹਦਾ ਨਾਮ ਸੈਂਟਰ 'ਚ ਬੈਠਾ ਹੋਇਆ।
ਸੋ ਹੁਣ ਕੁਛ ਖਾ ਕੇ ਵਧੀਆ ਲੱਗ ਰਿਹਾ? ਵਧੀਆ ਭਾਈ, ਵਧੀਆ ਲੱਗੇ ਪਨੀਰ ਵਾਲੇ ਪਕੌੜੇ, ਪਕੌੜੇ ਦੀ ਸੱਚ ਪਰੌਂਠੇ। ਤੇ ਉਹ ਭਰਾ ਹੁਣੀ ਮਗਰ ਬੈਠੇ ਖਾ ਰਹੇ ਆ। ਹਾਂਜੀ, ਕੀ ਕਮੀ ਆ ਰਹੀ ਹੈ ਦੱਸੋ, ਦੱਸ ਸਕਦੇ ਹੋ ਤੁਸੀਂ ਕੁਛ ਵੀ? ਪਰੌਂਠੇ ਅਸੀਂ ਖਾ ਕੇ ਤੇ ਚਾਹ ਅਸੀਂ ਪੀ ਕੇ ਤੇ ਨਿਕਲ ਜਾਣਾ ਇੱਥੋਂ। ਕਿਉਂ ਭਾਜੀ? ਤੇ ਭਾਜੀ ਬਹੁਤ ਧੰਨਵਾਦ, ਤੁਸੀਂ ਸਾਨੂੰ ਪਰੌਂਠੇ ਖਿਲਾਏ। ਕੀਤਾ ਜੀ ਹੁਣ ਸ਼ਾਮ ਨੂੰ 5:30 ਵਜੇ ਤੇ ਹੁਣ ਅਸੀਂ ਜਾ ਰਹੇ ਹਾਂ ਧਰਮਕੋਟ ਜਾ ਰਹੇ ਨਾ ਆਪਾਂ। ਹਾਂ, ਜਿੱਥੇ ਉਹ ਉੱਪਰ ਝਰਨਾ ਆ, ਝਰਨੇ ਉੱਪਰ ਨਹੀਂ ਜਾ ਹੋਣਾ, ਪਰ ਇੰਨੀ ਦੂਰ ਤੁਰ ਕੇ ਚੱਲੇ ਕਿਉਂ ਜੇ। ਇਹ ਮਹਿੰਦੀ ਲਾਉਣੇ ਵਾਲੇ ਆ। ਭਰਾ ਬੜਾ ਦੁਖੀ ਹੋਇਆ ਪਿਆ ਸਾਡੇ ਤੋਂ, ਪਤਾ ਨਹੀਂ ਕੀ ਇਹ ਚਾਹੁੰਦਾ ਵੀ ਘਰ ਜਾਣ ਛੇਤੀ ਛੇਤੀ, ਤੇ ਪਰ ਅਸੀਂ ਇਹਨੂੰ ਲੈ ਕੇ ਨਹੀਂ ਜਾ ਰਹੇ।
ਕੋਈ ਜਗ੍ਹਾ ਤੋਂ 20 ਵਾਰੀ ਘੁਮਾ
ਝਰਨੇ ਵੱਲ ਜਾ ਰਹੇ ਹਾਂ। ਰਾਣਾ ਤੇ ਮੈਂ ਹੀ ਇਕੱਲਾ ਜਾਂਦੇ, ਬਾਕੀ ਸਭ ਪਿੱਛੇ ਰਹਿ ਜਾਂਦੇ। ਤੇ ਅਸੀਂ ਨਵੀਂ ਚੀਜ਼ ਦੇਖੀ, ਉਹ ਨਵਾਂ ਸਾਈਕਲ ਚੱਲਿਆ ਸਾਈਕਲ। ਮੈਂ ਨਹੀਂ ਪਰ ਇਹਦੇ ਵਿੱਚ ਜਾਣਾ, ਝਰਨੇ ਵੀ ਨਹੀਂ ਜਾਣਾ ਸੀ ਉੱਦਾਂ, ਅਸੀਂ ਰਸਤੇ 'ਚ ਹੀ ਮੁੜ ਜਾਣਾ। ਇਹ ਕੀ ਹੋਏ ਰੰਗ ਬਰੰਗੇ ਬਾਲ, ਮੈਂ ਤੇ ਬਾਲ ਪੱਟ ਦੇਣੇ ਆ।
ਉਹ ਨਹੀਂ, ਮੈਂ ਕੇਸ ਕਰ ਦੇਣਾ ਤੇ ਫੋਟੋ ਖਿੱਚਦੇ ਯਾਰ ਮੇਰੀ।
ਖਿੱਚਦਾ ਇੱਕ ਮਿੰਟ ਰੁਕੋ। ਬਾਲ ਚੇਂਜ ਕਰਾਂਗੇ। ਨਹੀਂ, ਵੱਡੇ ਬਾਲ, ਵੱਡੇ ਬਾਲ। ਇਹ ਕੀ ਆ? ਚਲੋ ਜੀ, ਦੇ ਦਿਖਾ ਇਧਰ ਜੇ। ਠੀਕ ਹੈ, ਇਹ ਲੱਗਦੇ ਆ ਕੁੱਕੜ ਕਲਗੀ। ਵਾਕਈ ਤੂੰ ਵੀ ਖੁਸ਼ ਹੋ? ਬੜੇ ਖੁਸ਼ ਹੋ ਗਏ ਇਹਨੂੰ ਦੇਖ ਕੇ ਮੁੰਡੇ ਨੂੰ, ਕੁੱਕੜ ਕਲਗੀ ਹੈ।
ਵੀਡੀਓ ਬਣਾ।
चलो जी, बाकी तो बना, मैं ब्लॉग बनाना भी अच्छा लग रहा है इसको। आपको भी अच्छा लगेगा, आप भी लगाओ भैया। ਭਾਜੀ ਆ ਤੁਹਾਡੇ ਆ ਗਿਫਟ ਆ ਤੁਹਾਨੂੰ, ਆਹ ਵਾਲਾ, ਆਹ ਵਾਲਾ।
ਭਾਈ ਦੱਸੋ ਅਗਲੀ ਕਿਹੜੀ? ਲੈ ਲਿਆ ਲਿਆ।
ਅਗਲਾ ਗਿਫਟ
ਦੁਕਾਨ ਕੀ ਹੈ?
ਐਨ ਕਰ।
ये प्लांट है भी पानी में चलता है।
ਇਹ ਪ੍ਰਾਣ
पानी में चलता है।
पानी में ऐसे ग्रो रहा है।
अच्छा, ऐसा हो जाएगा पानी में।
ਇਹ ਕੈਸਾ ਚੀਜ਼ ਹੈ ਬਈ?
ਕੋਈ ਹੋਰ ਬੈਨੀਫਿਟ ਹੈ?
ये वो है ना, बड़ा रहता पानी।
ਬਸ ਅਸੀਂ ਆ ਗਏ ਆ।
ਹਮ
ਉਹ ਦੇਖੋ ਕਿੰਨੀ ਦੂਰ ਦੂਰ ਝਰਨਾ ਆ, ਅਸੀਂ ਅੱਗੇ ਵੀ ਜਾ ਕੇ ਆਏ ਤਾਂ ਨਹੀਂ ਗਏ।
ਉਧਰ ਚੱਲਣਾ ਹੈ।
ਉਹ ਆ ਝਰਨਾ, ਉਹ ਉੱਪਰ ਜਾ ਕੇ ਲਾਸਟ 'ਚ।
ਅੱਛਾ, ਉਹ ਆ ਮੇਨ।
ਹਾਂ, ਤੂੰ ਗਿਆ ਤਾਂ ਹੈ।
ਮੈਂ ਆ ਗਿਆ।
ਉੱਥੇ ਮੈਗੀ ਮਿਲਦੀ ਹੈ।
ਵਾਹ, ਮੈਗੀ ਮਿਲਦੀ ਤੇ 120 ਰੁਪਏ ਦੀ। ਤੇ ਹੁਣ ਅਸੀਂ ਬੱਸ ਕੀਤੀ ਆ, ਅਸੀਂ ਘੁੰਮ ਘੁੰਮ ਕੇ ਥੱਕ ਗਏ ਇੱਥੇ। ਉਹ ਵਾਲੇ ਪਹਾੜ ਤੇ ਜਾਣਾ ਕਦੀ ਜਦੋਂ ਜਾਣਾ ਤਾਂ ਲਾਸਟ 'ਚ। ਜਾਦੂ ਦੂ ਬਸ।
ਤੇਰੇ ਕਿੱਥੇ ਆ?
ਮੈਂ ਵੀ ਬਹੁਤ ਖੇਡਿਆ।
ਉਹਨੇ ਕਹਿਣਾ ਤੇਰੇ ਪਰ।
ਮੈਂ ਵੀ ਬਹੁਤ ਖੇਡਿਆ ਭਾਜੀ।
ਚਿੜੀ ਛਿੱਕਾ
ਵੀਡੀਓ ਡਿਲੀਟ ਕਰ।
ਮੇਰੇ ਨਾਲ ਕਿੱਦਾਂ ਦੌੜਨ ਦੀ ਕੋਸ਼ਿਸ਼ ਕਰਨ ਦਿਆ ਤੇ ਮੇਰੇ ਨਾਲ ਰੀਸਾਂ ਰੇਸ ਰੇਸ, ਮੇਰੇ ਨਾਲ ਰੇਸ ਲਾਉਣ ਦਿਆ, ਹਾਰ ਗਿਆ। ਦੇਖੋ ਅੱਧਾ ਹੁੰਦੇ ਆ ਫਿਟਨੈਸ ਬੋਡੀ, ਇਹ ਪਾਊਡਰ ਖਾਣ ਨਾਲ ਥੋੜੀ ਗੱਲ ਬਣਦੀ ਹੈ, ਜਿਹੜੇ ਨੇ ਕੱਲ ਪਾਊਡਰ ਖਾਦਾ ਉਹਦਾ ਅਸਰ ਕਰਨ ਦਿਆ ਜੀ। ਉਹ ਆਹ ਵਾਲਾ, ਇਹ ਆ ਸਟੇਡੀਅਮ ਆ ਵਾਲਾ, ਇਹ ਆ ਵਾਲਾ, ਜੇ ਵਾਲਾ ਹੈ ਇਹ ਆ ਮਕਲੋਡਗੰਜ। ਦੇਖੋ ਕਚਰੇ ਵਾਲਾ ਸੌਂਗ ਚੱਲਣ ਦਿਆ। ਅਸੀਂ ਮੋਮੋਸ ਖਾਣ ਆਏ ਆ, ਮੋਮੋਸ 100 ਰੁਪਏ ਬਣਦੇ ਇੱਥੇ।
ਮੋਮੋ ਖਾਣਾ ਆ ਇਹ ਵੀਰ ਦਾ ਖੂਨ ਬੜਾ ਗਰਮ ਆ, ਲੜ ਪਿਆ।
ਦੇਖੋ ਆਹ ਦੇਖੋ ਭਾਜੀ, ਬੀਪੀ ਦਾ ਬਹੁਤ ਵਧੀਆ ਹੋਇਆ ਭਾਜੀ ਉਹਨਾਂ ਦਾ।
ਬੀਪੀ ਬਹੁਤ ਵਧੀਆ ਹੋਇਆ ਭਾਈ ਦਾ।
ਮੋਮੋਸ ਅਸੀਂ ਖਾ ਕੇ ਫਿਰ ਅਸੀਂ ਨਿਕਲ ਜਾਣਾ ਆਪਾਂ।
ਰੋਕੋ ਰੋਕੋ ਰੋਕੋ।
ਜੇ मैं खाऊंगा वो पेटी खा रहा है तो 20 का कुछ और दे देना भैया। ਕਮੈਂਟਾਂ ਦੇ ਵਿੱਚ ਦੱਸੋ ਦੁੱਧ ਹੈ ਜਾਂ ਲੱਸੀ। ਇਹ ਬੜੀ ਖੁਸ਼ੀ ਚ ਆ। ਨਾਲ ਮਕਲੋੜਗੰਜ ਦੀਆਂ ਗਲੀਆਂ ਦੇ ਵਿੱਚ
ਚਲੋ ਯਾਰ, ਮੈਂ ਨਾ ਉਹ
ਚੱਲੀਏ ਫਿਰ ਯਾਰ।
YouTube ਵਾਲਿਓ, ਅਸੀਂ ਹੁਣ ਚੱਲ ਪਏ ਆ ਤੇ Vlog ਤੁਹਾਨੂੰ ਇੰਨਾ ਕੁ ਮਿਲਣਾ ਅੱਜ, ਤੇ ਬਾਕੀ ਅਸੀਂ ਤੁਹਾਨੂੰ ਰਸਤੇ ਵਿੱਚ ਮਿਲਦੇ ਹਾਂ।
ਭਾਈ ਅਸੀਂ ਪਾਰਕਿੰਗ ਲਾਉਣੀ ਸੀ, ਐਮਰਜੈਂਸੀ ਪੈ ਗਈ ਕੋਈ,
ਐਮਰਜੈਂਸੀ ਪੈ ਗਈ ਆ ਬਹੁਤ ਭਾਈ, ਹੁਣ ਜ਼ਰੂਰੀ ਘਰੇ ਜਾਣਾ ਪੈਣਾ। ਚਲੋ ਕੀ ਕਰਨਾ ਹੁਣ, ਇੱਥੋਂ ਜਾ ਕੇ ਸਿੱਧਾ ਹੀ ਪਠਾਨਕੋਟ ਜਾਣਾ, ਉਤਰਨਾ ਜਾ ਕੇ।
ਚਾਬੀ ਨਹੀਂ। ਅੱਛਾ,
ਜੇ ਰਸਤੇ ਦੇ ਵਿੱਚ ਚਾਹ ਚੁ ਪੀਤੀ ਤਾਂ ਤੁਹਾਨੂੰ ਦਿਖਾਵਾਂਗੇ, ਚਾਹ ਪੀ ਲਵਾਂਗੇ, ਚਾਹ ਢਾਬੇ ਤੇ ਰੋਟੀ ਵੀ ਖਾਣੀ ਆ।
ਐਵੇਂ ਪੀਤੀ ਚਾਹੇ ਰੋਟੀ ਖਾਣੀ
ਕਿਆ ਬੰਦਾ ਚਲੋ ਐਕਟਿੰਗ ਕਰੀ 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 ਐਕਟਿੰਗ।
ਕਿੱਦਾਂ ਕਿੱਦਾਂ ਇੱਕ ਵੀਰ ਕਿੱਦਾਂ ਆਂਦਾ ਜੀ ਕਰੀ ਫੋਨ ਯਾਰ ਮੋਈ ਤੁਹਾਨੂੰ
ਸ਼ਾਹ ਸ਼ਹਿਨੋ ਸ਼ਹਿਨ ਸ਼ਹਿਨ ਸ਼ਾਹ।
ਨਾ ਕਰ।
ਆ ਦੇਖੋ ਆ ਗਏ, ਆ ਗਏ ਪੰਜਾਬੀ ਮੁੰਡੇ ਮੋਹਰੇ।
ਆ 200 ਦਾ ਸ਼ੂਜ਼ ਦਾ ਵੀਰੇ।
ਪੰਜਾਬ ਦੇ ਲਾਗੇ ਪਹੁੰਚ ਗਏ ਆ ਪੂਰੇ ਦੇ ਪੂਰੇ।
ਪੰਜਾਬ ਦੀ ਹੱਦ ਜੀ ਪੰਜਾਬ ਦਾ ਸਵਾਦ ਆਉਣ ਲੱਗ ਪਿਆ ਜੀ।
ਹਾਂ, ਲਓ ਜੀ ਅਸੀਂ ਪ੍ਰਸ਼ਾਦਾ ਛਕਣ ਲੱਗੇ ਆ। ਤੇ
ਇਹ ਚੀਜ਼ਾਂ ਦੇਖੋ ਕਿੰਨੀ ਵਾਰੀ ਮੰਗੀ ਆ।
ਦੇਖੋ ਜੀ ਖਾਣਾ,
ਮਨਾਲੀ ਦੀ ਮਨਾਲੀ ਦੀ
ਚਾਰ ਤਰ੍ਹਾਂ ਦੀ ਸਬਜ਼ੀ ਆ ਕੱਲੇ ਕੱਲੇ
ਇਹ ਖਾਈ ਨਹੀਂ।
ਥਾਲੀ
ਵਾਸਤੇ।
ਉਹ ਲੰਗਰ ਚ ਮੈਨੂੰ ਪਾਤੀ, ਮੈਂ ਖਾਣੀ।
ਆਈ ਤੁਹਾਡੀ ਥਾਲੀ।
ਖਾਲੀ ਜੇ ਖਾਂਦਾ ਤੂੰ ਤੇ।
ਲੰਗਰ ਜਿਹੜਾ ਅਸੀਂ ਛਕਣ ਦੇ ਨਾ ਉਹਦੇ ਬਾਰੇ ਦੱਸੇਗਾ ਭਾਜੀ, ਦੱਸੋ।
ਬਹੁਤ ਸਵਾਦ ਰੋਟੀ ਭਾਈ, ਦਾਲ ਬਹੁਤ ਸਵਾਦ ਆ, ਸਿੰਪਲ।
ਉਹ ਦੇਖੋ ਜੀ, ਉਹ ਵਾਲੇ ਚੁੱਲ੍ਹੇ ਤੇ ਰੋਟੀ ਬਣਦੀ ਆ। ਮੋਹਿਤ ਵੀਰਾ ਲੈ ਕੇ ਆਇਆ।
ਹਿਮਾਚਲ ਚ ਬਹੁਤ ਲਟੋਏ ਨੇ ਢੱਡੀ ਗੱਲ।
ਦੱਸੋ।
ਕੀ ਦੱਸਾਂ?
ਢਿੱਡ ਅੰਦਰ ਕਰੋ ਸਰ ਪਹਿਲੇ।
ਇਹ ਢਿੱਡ ਪਹਿਲਾਂ ਅੰਦਰ ਕਰ ਲਿਆ, ਤੁਸੀਂ ਵੀ ਕਰ ਲਿਆ ਤੁਸੀਂ। ਵੀਰੇ ਰੁੱਸ ਗਿਆ, ਰੁੱਸ ਗਿਆ, ਰੁੱਸ ਗਿਆ।
ਜਾਣਾ ਜੋ ਇੱਥੇ ਬਹਿਣਾ, ਆਪਾਂ ਨਹੀਂ ਬੈਠੇ ਯਾਰ ਪਿੱਛੇ।
ਦੇਖੋ ਜੀ
ਉਹ ਆ ਜਾ, ਬੈਠ ਜਾ, ਬੈਠ ਜਾ, ਅੱਗੇ ਆ ਜਾ, ਚੱਲ ਆ ਜਾ।
ਬੰਦਾ ਰੁੱਸ ਗਿਆ, ਦੇਖੋ ਜੀ ਬਸ
ਕਰਨ ਦੀ ਗੋਦੀ, ਇਹਨੂੰ ਗੋਦੀ ਦੀ ਰੋਟੀ ਬੰਦ
ਰਾਮ ਦਾ ਦੰਦ ਕੱਢ ਬਾਹਰ ਬਹਿ ਗਈ।
ਹੱਸੀ ਜਾਂਦਾ,
ਪਿੱਛੇ ਕੀ ਹੋਇਆ 10 ਮਿੰਟ ਦੇ।
ਉਹ ਆ ਤੇ ਜਾਣਾ ਲਾਗੇ।
ਹੱਸੀ ਜਾਂਦਾ, ਦੇਖ ਹੱਸੀ ਜਾਂਦਾ, ਹੱਸੀ। ਚਲੋ ਜੀ ਭਾਜੀ ਹੁਣ ਚੱਲੇ ਆ।
ਉਹ ਰਾਣੇ ਦਾ ਬੈਗ ਆ।
ਉਹ ਤੇਰਾ ਬੈਗ ਕਿੱਥੇ ਆ? ਅਰੇ ਬੈਗ ਯਹਾਂ ਸੇ ਆਪਕਾ ਯਹਾਂ ਪਰ ਹੈ ਨਾ।
ਮੈਂ ਕਹਿੰਦਾ ਉਧਰ ਤੇ ਨਹੀਂ ਸੁੱਟਾ।
ਹੁਣ ਵੀ ਕਵੇ, ਹੁਣ ਵੀ ਕਵੇ ਮੈਂ ਨਹੀਂ। ਇਲਾਇਚੀ ਵਾਲੀ ਚਾਹ ਤੁਸੀਂ ਬਹੁਤ ਵਾਰੀ ਪੀਤੀ ਹੋਣੀ ਆ। ਇੱਕ ਰੈੱਡ ਟੀ ਹੁੰਦਾ ਆ, ਇੱਕ ਹੈਗਾ ਟਾਟਾ ਨਮਕ। ਟਾਟਾ ਨਮਕ ਕਿੱਥੋਂ ਆ ਗਿਆ?